ਮੈਂ Binder Kaur, ਮੇਰੇ ਵੱਲੋਂ ਪ੍ਰੇਮ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਇੱਕ ਪੰਜਾਬੀ ਲੋਕ ਗੀਤ ਤੁਹਾਨੂੰ ਸੁਣਾ ਰਹੇ ਹਾਂ। ਇਹ ਪੰਜਾਬੀ ਲੋਕ ਗੀਤ ਬਹੁਤ ਪੁਰਾਣਾ ਹੈ ਅਤੇ ਹੀਰ ਰਾਂਝੇ ਦਾ ਹੈ। ਜਦੋਂ ਰਾਂਝਾ ਜੋਗੀ ਬਣ ਕੇ ਹੀਰ ਨੂੰ ਮਿਲਣ ਵਾਸਤੇ ਬਾਗ ਵਿੱਚ ਆਉਂਦਾ ਹੈ ਤਾਂ ਕਾਲੇ ਰੰਗ ਦਾ ਚੋਲਾ ਪਾਇਆ ਹੁੰਦਾ ਹੈ, ਕੰਨੀ ਮੁੰਦਰਾਂ ਸੁਨਹਿਰੀ, ਉਹਦੇ ਗਲ ਵਿੱਚ ਮਾਲਾ ਪਾਈ ਹੁੰਦੀ ਹੈ ਸੋਨੇ ਦੇ ਮਣਕਿਆਂ ਵਾਲੀ, ਅਤੇ ਉਹ ਇੱਕ ਜੋਗੀ ਦਾ ਰੂਪ ਧਾਰ ਕੇ ਆਉਂਦਾ ਹੈ ਅਤੇ ਹੀਰ ਆਪਣੀਆਂ ਸਹੇਲੀਆਂ ਸਮੇਤ ਬਾਗ ਵਿੱਚ ਜਾਂਦੀ ਹੈ ਅਤੇ ਰਾਂਝੇ ਨੂੰ ਵੇਖਦੀ ਹੈ ਅਤੇ ਉੱਥੋਂ ਫਿਰ ਭੱਜੀ ਭੱਜੀ ਆਪਦੀ ਭਾਬੋ ਕੋਲੇ ਆਉਂਦੀ ਹੈ ਅਤੇ ਭਾਬੋ ਨੂੰ ਸਾਰਾ ਹਾਲ ਦੱਸਦੀ ਹੈ ਵੀ ਇੱਕ ਜੋਗੀ ਆਇਆ ਹੈ, ਉਹ ਇਸ ਤਰ੍ਹਾਂ ਇਸ ਤਰ੍ਹਾਂ ਦਾ ਹੈ। ਅਤੇ ਪਰ ਹੀਰ ਨੇ ਤਾਂ ਉਹਨੂੰ ਪਛਾਣਿਆ ਹੋਇਆ ਸੀ। ਜਿਹੜਾ ਬੰਦਾ ਨਿੱਤ ਆਪਾਂ ਨੂੰ ਮਿਲਦਾ ਹੈ, ਉਹ ਭਾਵੇਂ ਕਿਸੇ ਰੂਪ ਵਿੱਚ ਹੋਵੇ, ਆਪਾਂ ਉਹਨੂੰ ਪਛਾਣ ਲੈਂਦੇ ਹਾਂ। ਜਿਵੇਂ ਅੱਜ ਕੱਲ੍ਹ ਵੀ ਚੱਲਦਾ ਹੈ, ਮੂੰਹ ਬੰਨ੍ਹ ਕੇ ਲੋਕ ਤੁਰੇ ਫਿਰਦੇ ਆ, ਕਈ ਕਿਸ ਤਰ੍ਹਾਂ ਦੇ ਰੂਪ ਬਣਾ ਲੈਂਦੇ ਆ, ਪਰ ਆਪਾਂ ਨੂੰ ਇਹ ਪਛਾਣ ਰੱਖਣੀ ਜ਼ਰੂਰੀ ਹੈ, ਕਿਉਂਕਿ ਬੰਦਾ ਹੱਥਾਂ ਪੈਰਾਂ ਤੋਂ, ਕੱਦ ਤੋਂ ਪਛਾਣਿਆ ਜਾਂਦਾ ਹੈ, ਐਡੀ ਕੋਈ ਗੱਲ ਨਹੀਂ ਹੁੰਦੀ। ਅਤੇ ਉਹ ਫਿਰ ਜਦੋਂ ਉਹਨੂੰ ਪਛਾਣਦੀ ਹੈ ਅਤੇ ਆਪਦੀ ਭਾਬੋ ਨਾਲ ਗੱਲਾਂ ਕਰਦੀ ਹੈ ਅਤੇ ਉਹਨੂੰ ਆਣ ਕੇ ਦੱਸਦੀ ਹੈ ਵੀ ਇਸ ਤਰ੍ਹਾਂ ਇਸ ਤਰ੍ਹਾਂ ਦਾ ਬੰਦਾ ਆਇਆ ਹੈ ਆਪਣੇ ਬਾਗ ਵਿੱਚ, ਉਹ ਜੋਗੀ ਹੈ, ਪਰ ਉਹਦਾ ਰੂਪ ਹੀ ਬਹੁਤ ਨਿਆਰਾ ਹੈ ਅਤੇ ਕੱਦ ਕਾਠ ਸਾਰਾ ਫਿਰ ਉਹ ਦੱਸਦੀ ਹੈ। ਅਤੇ ਇਹਦੇ ਪੰਜਾਬੀ ਲੋਕ ਗੀਤ ਬਹੁਤ ਹੀ ਘੱਟ ਗਾਇਆ ਗਿਆ ਹੈ ਅਤੇ ਇਹਦੇ ਬੋਲ ਬਹੁਤ ਪਿਆਰੇ ਹਨ, ਪੁਰਾਣੇ ਹਨ, ਅਤੇ ਜਿਹੜੇ ਮੇਰੇ ਵੀਰ ਵੱਡੀ ਉਮਰ ਵਿੱਚ ਵੀ ਵੇਖਦੇ ਹਨ, ਉਹਨਾਂ ਨੂੰ ਤਾਂ ਇਹਨਾਂ ਚੀਜ਼ਾਂ ਦਾ ਸ਼ੌਂਕ ਹੁੰਦਾ ਹੈ ਅਤੇ ਉਹਨਾਂ ਨਾਲ ਇਹ ਵੇਖੀਆਂ ਸੁਣੀਆਂ ਹੁੰਦੀਆਂ ਹਨ। ਅਤੇ ਇਹ ਪੁਰਾਣੇ ਪੰਜਾਬੀ ਲੋਕ ਗੀਤ ਗਾਉਣੇ ਆਪਣਾ ਸੱਭਿਆਚਾਰਕ ਹੈ, ਅਤੇ ਇਹ ਸੱਭਿਆਚਾਰ ਤਾਂ ਤਾਂ ਹੀ ਹੈ ਜੇ ਆਪਾਂ ਪੁਰਾਣੇ ਲੋਕ ਗੀਤ ਆਪਣੇ ਬਜ਼ੁਰਗਾਂ ਨੂੰ ਵੀ ਸੁਣਾਵਾਂਗੇ ਅਤੇ ਉਹਨਾਂ ਨੂੰ ਵੀ ਪਤਾ ਲੱਗੂਗਾ ਵੀ ਸਾਡਾ ਪਰਿਵਾਰ ਅੱਗੇ ਇਹਨਾਂ ਚੀਜ਼ਾਂ ਨੂੰ ਸਾਂਭੀ ਬੈਠਾ ਹੈ। ਅਤੇ ਇਹ ਹਰ ਇੱਕ ਦੇ ਕੰਮ ਆਉਣ ਵਾਲੀਆਂ ਚੀਜ਼ਾਂ ਹੁੰਦੀਆਂ ਹਨ, ਪਰ ਪੁਰਾਣਾ ਵਿਰਸਾ ਆਪਾਂ ਨੂੰ ਦੱਸਣਾ ਜ਼ਰੂਰੀ ਹੈ। ਪੰਜਾਬ ਵਿੱਚ ਬਹੁਤ ਜ਼ਿਆਦਾ ਹੀ ਲੋਕ ਰੰਗ ਹਨ, ਕਿਸੇ ਦੇਸ਼ ਵਿੱਚ ਇੱਕ ਹੈ, ਦੋ ਹੈ, ਚਾਰ ਹੈ, ਪਰ ਆਪਣੇ ਅਨੇਕਾਂ ਰੰਗ ਹਨ। ਜਿੰਨੇ ਮਰਜ਼ੀ ਰੋਜ਼ ਦੇ ਕੱਢੋ ਅਤੇ ਰੋਜ਼ ਦੇ ਪਾਓ ਅਤੇ ਇਹਦਾ ਆਨੰਦ ਮਾਣੋ ਜੀ ਅਤੇ ਜ਼ਰੂਰ ਸੁਣਨਾ। ਇਹ ਪੰਜਾਬੀ ਲੋਕ ਗੀਤ ਬਹੁਤ ਪੁਰਾਣਾ ਹੈ। ਭਾਬੋ ਨੀ ਇੱਕ ਜੋਗੀ ਆ ਗਿਆ, ਕੰਨੀ ਮੁੰਦਰਾਂ ਅਤੇ ਸੁਨਹਿਰੀ ਗਲ ਗਾਨੀ। ਬਹੁਤ ਪਿਆਰੇ ਇਹਦੇ ਬੋਲ ਹਨ। ਭਾਬੋ ਨੀ ਇੱਕ ਜੋਗੀ ਆ ਗਿਆ, ਕੰਨੀ ਮੁੰਦਰਾਂ ਸੁਨਹਿਰੀ ਗਲ ਗਾਨੀ। ਭਾਬੋ ਨੀ ਇੱਕ ਜੋਗੀ ਆ ਗਿਆ, ਕੰਨੀ ਮੁੰਦਰਾਂ ਸੁਨਹਿਰੀ ਗਲ ਗਾਨੀ। ਭਾਬੋ ਨੀ ਇੱਕ ਜੋਗੀ ਆ ਗਿਆ। ਜ਼ੁਲਫਾਂ ਕਾਲੀਆਂ ਤੇ ਅੱਖ ਮਸਤਾਨੀ, ਭਾਬੋ ਨੀ ਇੱਕ ਜੋਗੀ ਆ ਗਿਆ। ਜ਼ੁਲਫਾਂ ਕਾਲੀਆਂ ਤੇ ਅੱਖ ਮਸਤਾਨੀ, ਭਾਬੋ ਨੀ ਇੱਕ ਜੋਗੀ ਆ ਗਿਆ। ਜੋਗੀ ਆਣ ਕੇ ਅੰਬਾਂ ਦੀ ਛਾਵੇਂ ਬਹਿ ਗਿਆ ਨੀ, ਜੋਗੀ ਆਣ ਕੇ ਅੰਬਾਂ ਦੀ ਛਾਵੇਂ ਬਹਿ ਗਿਆ ਨੀ। ਮੇਰਾ ਕੱਢ ਕੇ ਕਲੇਜਾ ਭਾਬੋ ਲੈ ਗਿਆ ਨੀ, ਮੇਰਾ ਕੱਢ ਕੇ ਕਲੇਜਾ ਭਾਬੋ ਲੈ ਗਿਆ ਨੀ। ਮੇਰਾ ਅਰਸ਼ ਮਨਾਰਾ ਭਾਬੋ ਢਹਿ ਗਿਆ ਨੀ, ਮੇਰਾ ਅਰਸ਼ ਮਨਾਰਾ ਭਾਬੋ ਢਹਿ ਗਿਆ ਨੀ। ਰੂਪ ਲੁੱਟ ਕੇ ਸਾਰਾ ਮੇਰਾ ਲੈ ਗਿਆ ਨੀ, ਰੂਪ ਲੁੱਟ ਕੇ ਸਾਰਾ ਮੇਰਾ ਲੈ ਗਿਆ ਨੀ। ਉਹਦਾ ਵਿਛੜਿਆ ਕੋਈ ਦਿਲਬਰ ਜਾਨੀ, ਭਾਬੋ ਨੀ ਇੱਕ ਜੋਗੀ ਆ ਗਿਆ। ਕੰਨੀ ਮੁੰਦਰਾਂ ਸੁਨਹਿਰੀ ਗਲ ਗਾਨੀ, ਭਾਬੋ ਨੀ ਇੱਕ ਜੋਗੀ ਆ ਗਿਆ। ਕੰਨੀ ਮੁੰਦਰਾਂ ਸੁਨਹਿਰੀ ਗਲ ਗਾਨੀ, ਭਾਬੋ ਨੀ ਇੱਕ ਜੋਗੀ ਆ ਗਿਆ। ਜ਼ੁਲਫਾਂ ਕਾਲੀਆਂ ਤੇ ਅੱਖ ਮਸਤਾਨੀ, ਭਾਬੋ ਨੀ ਇੱਕ ਜੋਗੀ ਆ ਗਿਆ। ਜ਼ੁਲਫਾਂ ਕਾਲੀਆਂ ਤੇ ਅੱਖ ਮਸਤਾਨੀ, ਭਾਬੋ ਨੀ ਇੱਕ ਜੋਗੀ ਆ ਗਿਆ। ਲੰਮਾ ਝੰਮਾ ਜੋਗੀ ਭਾਬੋ ਪਤਲਾ ਸਰੀਰ ਦਾ, ਲੰਮਾ ਝੰਮਾ ਜੋਗੀ ਭਾਬੋ ਪਤਲਾ ਸਰੀਰ ਦਾ। ਡੰਗੇ ਆਇਓ ਮੈਨੂੰ ਜਾਪੇ ਨੈਣਾਂ ਵਾਲੇ ਤੀਰ ਦਾ, ਡੰਗੇ ਆਇਓ ਮੈਨੂੰ ਜਾਪੇ ਨੈਣਾਂ ਵਾਲੇ ਤੀਰ ਦਾ। ਸਿੱਧਾ ਜਦੋਂ ਝਾਕਦਾ ਨੀ ਸੀਨਾ ਜਾਵੇ ਚੀਰਦਾ, ਸਿੱਧਾ ਜਦੋਂ ਝਾਕਦਾ ਨੀ ਸੀਨਾ ਜਾਵੇ ਚੀਰਦਾ। ਮੈਨੂੰ ਤਾਂ ਉਹ ਜਾਪਦਾ ਨੀ ਪੁੱਤਰ ਅਮੀਰ ਦਾ, ਜਿਨ ਮੈਨੂੰ ਤਾਂ ਉਹ ਜਾਪਦਾ ਨੀ ਪੁੱਤਰ ਅਮੀਰ ਦਾ। ਉਹਨੂੰ ਦੇ ਗਿਆ ਕੋਈ ਆਪਣਾ ਚਕਾਨੀ, ਭਾਬੋ ਨੀ ਇੱਕ ਜੋਗੀ ਆ ਗਿਆ। ਕੰਨੀ ਮੁੰਦਰਾਂ ਸੁਨਹਿਰੀ ਗਲ ਗਾਨੀ, ਭਾਬੋ ਨੀ ਇੱਕ ਜੋਗੀ ਆ ਗਿਆ। ਕੰਨੀ ਮੁੰਦਰਾਂ ਸੁਨਹਿਰੀ ਗਲ ਗਾਨੀ, ਭਾਬੋ ਨੀ ਇੱਕ ਜੋਗੀ ਆ ਗਿਆ। ਜ਼ੁਲਫਾਂ ਕਾਲੀਆਂ ਤੇ ਅੱਖ ਮਸਤਾਨੀ, ਭਾਬੋ ਨੀ ਇੱਕ ਜੋਗੀ ਆ ਗਿਆ। ਜ਼ੁਲਫਾਂ ਕਾਲੀਆਂ ਤੇ ਅੱਖ ਮਸਤਾਨੀ, ਭਾਬੋ ਨੀ ਇੱਕ ਜੋਗੀ ਆ ਗਿਆ। ਲੱਕ ਪਤਲਾ ਗੇਲੀ ਨੌ ਪੱਟ ਭਾਰੇ ਨੀ, ਲੱਕ ਪਤਲਾ ਗੇਲੀ ਨੌ ਲੱਕ ਪਤਲਾ ਗੇਲੀ ਨੌ ਪੱਟ ਭਾਰੇ ਨੀ। ਪੈਂਦੇ ਨੈਣਾਂ ਵਿੱਚੋਂ ਉਹਦੇ ਲਸ਼ਕਾਰੇ ਨੀ, ਪੈਂਦੇ ਨੈਣਾਂ ਵਿੱਚੋਂ ਉਹਦੇ ਲਸ਼ਕਾਰੇ ਨੀ। ਦੰਦ ਜੋਗੀ ਦੇ ਜਿਵੇਂ ਅੰਬਰਾਂ ਦੇ ਤਾਰੇ ਨੀ, ਰੰਗ ਦੰਦ ਜੋਗੀ ਦੇ ਜਿਵੇਂ ਅੰਬਰਾਂ ਦੇ ਤਾਰੇ ਨੀ। ਗੱਲਾਂ ਕਰੇ ਭਾਬੋ ਨਾਲ ਇਸ਼ਾਰੇ ਨੀ, ਗੱਲਾਂ ਕਰੇ ਭਾਬੋ ਨਾਲ ਇਸ਼ਾਰੇ ਨੀ। ਚੰਨ ਚੌਦਵੀਂ ਦਾ, ਚੰਨ ਚੌਦਵੀਂ ਦਾ ਚੰਦ ਚੌਦਵੀਂ ਦਾ ਸ਼ਕਲ ਨਰਾਲੀ, ਭਾਬੋ ਨੀ ਇੱਕ ਜੋਗੀ ਆ ਗਿਆ। ਕੰਨੀ ਮੁੰਦਰਾਂ ਸੁਨਹਿਰੀ ਗਲ ਗਾਨੀ, ਭਾਬੋ ਨੀ ਇੱਕ ਜੋਗੀ ਆ ਗਿਆ। ਕੰਨੀ ਮੁੰਦਰਾਂ ਸੁਨਹਿਰੀ ਗਲ ਗਾਨੀ, ਭਾਬੋ ਨੀ ਇੱਕ ਜੋਗੀ ਆ ਗਿਆ। ਜ਼ੁਲਫਾਂ ਕਾਲੀਆਂ ਤੇ ਅੱਖ ਮਸਤਾਨੀ, ਭਾਬੋ ਨੀ ਇੱਕ ਜੋਗੀ ਆ ਗਿਆ। ਜ਼ੁਲਫਾਂ ਕਾਲੀਆਂ ਤੇ ਅੱਖ ਮਸਤਾਨੀ, ਭਾਬੋ ਨੀ ਇੱਕ ਜੋਗੀ ਆ ਗਿਆ। ਜੋਗੀ ਆਣ ਕੇ ਬੈਠਾ ਸੀ ਵਿੱਚ ਬਾਗ ਦੇ, ਜੋਗੀ ਆਣ ਕੇ ਬੈਠਾ ਸੀ ਵਿੱਚ ਬਾਗ ਦੇ। ਦਰਸ਼ਨ ਕੀਤਿਆਂ ਸੁੱਤੇ ਨੀ ਭਾਗ ਜਾਗਦੇ, ਸੋ ਦਰਸ਼ਨ ਸੁ ਕੀਤਿਆਂ ਸੁੱਤੇ ਨੀ ਭਾਗ ਜਾਗਦੇ। ਕਰਦੇ ਝੁਕ ਕੇ ਸਲਾਮਾਂ ਬੂਟੇ ਬਾਗ ਦੇ, ਕਰਦੇ ਝੁਕ ਕੇ ਸਲਾਮਾਂ ਬੂਟੇ ਬਾਗ ਦੇ। ਮੇਰੇ ਮਾਰ ਗਿਆ ਜਿਗਰ ਵਿੱਚ ਕਾਨੀ, ਭਾਬੋ ਨੀ ਇੱਕ ਜੋਗੀ ਆ ਗਿਆ। ਮੇਰੇ ਮਾਰ ਗਿਆ ਜਿਗਰ ਵਿੱਚ ਕਾਨੀ, ਭਾਬੋ ਨੀ ਇੱਕ ਜੋਗੀ ਆ ਗਿਆ। ਕੰਨੀ ਮੁੰਦਰਾਂ ਕੰਨੀ ਮੁੰਦਰਾਂ ਤੇ ਗਾ ਸੁਨਹਿਰੀ ਗਲ ਗਾਨੀ, ਭਾਬੋ ਨੀ ਇੱਕ ਜੋਗੀ ਆ ਗਿਆ। ਕੰਨੀ ਮੁੰਦਰਾਂ ਸੁਨਹਿਰੀ ਗਲ ਗਾਨੀ, ਭਾਬੋ ਨੀ ਇੱਕ ਜੋਗੀ ਆ ਗਿਆ। ਜ਼ੁਲਫਾਂ ਕਾਲੀਆਂ ਤੇ ਅੱਖ ਮਸਤਾਨੀ, ਭਾਬੋ ਨੀ ਇੱਕ ਜੋਗੀ ਆ ਗਿਆ। ਜ਼ੁਲਫਾਂ ਕਾਲੀਆਂ ਤੇ ਅੱਖ ਮਸਤਾਨੀ, ਭਾਬੋ ਨੀ ਇੱਕ ਜੋਗੀ ਆ ਗਿਆ। ਸਾਰੀ ਦੁਨੀਆ ਵਿੱਚ ਉਹਦੇ ਨਾ ਕੋਈ ਤੁੱਲ ਨੀ, ਸਾਰੀ ਦੁਨੀਆ ਦੇ ਵਿੱਚ ਉਹਦੇ ਨਾ ਕੋਈ ਤੁੱਲ ਨੀ। ਰੂਪ ਜੋਗੀ ਦਾ ਪੈਂਦਾ ਡੁੱਲ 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 ਨੀ, ਰੂਪ ਜੋਗੀ ਦਾ ਪੈਂਦਾ ਡੁੱਲ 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 ਨੀ। ਅੱਖਾਂ ਬਿੱਲੀਆਂ ਗੁਲਾਬੀ ਉਹਦੇ ਬੁੱਲ ਨੀ, ਇਹ ਅੱਖਾਂ ਬਿੱਲੀਆਂ ਗੁਲਾਬੀ ਉਹਦੇ ਬੁੱਲ ਨੀ। ਦੀਵਾ ਖੇੜਿਆਂ ਦਾ ਕਰਕੇ ਜਾਊ ਗੁੱਲ ਨੀ, ਦੀਵਾ ਖੇੜਿਆਂ ਦਾ ਕਰਕੇ ਜਾਊ ਗੁੱਲ ਨੀ। ਚੰਦ ਚਾੜ੍ਹ ਜਾਊ, ਚੰਦ ਚਾੜ੍ਹ ਜਾਊ ਦੁਪਹਿਰੇ ਅਸਮਾਨੀ, ਭੈਣੇ ਨੀ ਇੱਕ ਜੋਗੀ ਆ ਗਿਆ, ਭਾਬੋ ਨੀ ਇੱਕ ਜੋਗੀ ਆ ਗਿਆ। ਕੰਨੀ ਮੁੰਦਰਾਂ ਸੁਨਹਿਰੀ ਗਲ ਗਾਨੀ, ਭਾਬੋ ਨੀ ਇੱਕ ਜੋਗੀ ਆ ਗਿਆ। ਕੰਨੀ ਮੁੰਦਰਾਂ ਸੁਨਹਿਰੀ ਗਲ ਗਾਨੀ, ਭਾਬੋ ਨੀ ਇੱਕ ਜੋਗੀ ਆ ਗਿਆ। ਜ਼ੁਲਫਾਂ ਕਾਲੀਆਂ ਤੇ ਅੱਖ ਮਸਤਾਨੀ, ਭਾਬੋ ਨੀ ਇੱਕ ਜੋਗੀ ਆ ਗਿਆ। ਜ਼ੁਲਫਾਂ ਕਾਲੀਆਂ ਤੇ ਅੱਖ ਮਸਤਾਨੀ, ਭਾਬੋ ਨੀ ਇੱਕ ਜੋਗੀ ਆ ਗਿਆ। ਜ਼ੁਲਫਾਂ ਕਾਲੀਆਂ ਤੇ ਅੱਖ ਮਸਤਾਨੀ, ਭਾਬੋ ਨੀ ਇੱਕ ਜੋਗੀ ਆ ਗਿਆ। ਕੰਨੀ ਮੁੰਦਰਾਂ ਕੰਨੀ ਮੁੰਦਰਾਂ ਸੁਨਹਿਰੀ ਗਲ ਗਾਨੀ, ਭਾਬੋ ਨੀ ਇੱਕ ਜੋਗੀ ਆ ਗਿਆ।
ਲਓ ਜੀ, ਇਹ ਸੀ ਇੱਕ ਪੰਜਾਬੀ ਲੋਕ ਗੀਤ, ਪਰ ਮੇਰਾ ਬਹੁਤ ਜ਼ਿਆਦਾ ਜ਼ੋਰ ਲੱਗ ਗਿਆ ਹੈ। ਤੁਹਾਨੂੰ ਪਤਾ ਲੱਗਦਾ ਪਿਆ ਹੈ ਵੀ ਮੇਰਾ ਗਲਾ ਵੀ ਬਹਿ ਗਿਆ ਜ਼ੋਰ ਦੇ ਨਾਲ। ਇਹ ਪੰਜਾਬੀ ਲੋਕ ਗੀਤ ਪੂਰਾ ਜ਼ੋਰ ਲਾ ਕੇ ਗਾਉਣ ਵਾਲਾ ਸੀ, ਪਰ ਮੈਂ ਤੁਹਾਨੂੰ ਸੁਣਾਤਾ। ਇੱਕ ਗਰਮੀ ਹੈ, ਇੱਕ ਇਹਦੇ 'ਤੇ ਮੇਰਾ ਜ਼ੋਰ ਬਹੁਤ ਲੱਗਾ ਹੈ, ਪਰ ਤੁਹਾਡਾ ਵੀ ਫਰਜ਼ ਬਣਦਾ ਹੈ ਵੀ ਲਾਇਕ ਸ਼ੇਅਰ ਜ਼ਰੂਰ ਕਰਿਓ ਅਤੇ ਵੇਖਿਓ, ਅਤੇ ਨਾਲੇ ਸਬਸਕ੍ਰਾਈਬ ਤੁਹਾਡੇ ਕਰਨੇ ਬਣਦੇ ਹਨ। ਇਹ ਬਹੁਤ ਪੁਰਾਣਾ ਪੰਜਾਬੀ ਲੋਕ ਗੀਤ ਹੈ, ਹੀਰ ਦਾ ਹੈ। ਹੀਰ ਫਿਰ ਆਪਦੀ ਭਾਬੀ ਨੂੰ ਸਾਰੀਆਂ ਗੱਲਾਂ ਦੱਸਦੀ ਹੈ ਆਣ ਕੇ ਘਰੇ ਵੀ ਇਸ ਤਰ੍ਹਾਂ ਇਸ ਤਰ੍ਹਾਂ ਦਾ ਉਹ ਗੱਭਰੂ ਜੋਗੀ ਆਇਆ ਹੈ। ਅਤੇ ਇਹ ਹੈ ਇੱਕ ਪੰਜਾਬੀ ਲੋਕ ਗੀਤ, ਜਦੋਂ ਹੀਰ ਅਤੇ ਰਾਂਝੇ ਦਾ ਮੇਲ ਹੋਇਆ ਜੋਗੀ ਦੇ ਰੂਪ ਵਿੱਚ, ਅਤੇ ਇਹ ਉਸ ਸਮੇਂ ਦਾ ਹੈ। ਅਤੇ ਤੁਸੀਂ ਇਹਦਾ ਆਨੰਦ ਮਾਣੋ ਅਤੇ ਆਪਾਂ ਨੂੰ ਦਿਓ ਆਗਿਆ। ਅਤੇ ਆਪਾਂ ਹੁਣ ਚਾਹ ਬਣਾ ਕੇ ਪੀਂਦੇ ਹਾਂ ਅਤੇ ਜਾਂ ਪਾਣੀ ਪੂਣੀ ਪੀਵਾਂਗੇ, ਫਿਰ ਸਾਹ ਸੌਖਾ ਹੋਏਗਾ। ਅਤੇ ਮੇਰੀ ਵੀਡੀਓ ਵੇਖਣ 'ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।